ਚਰਚਾ ਦਾ ਮੁੱਦਾ ਰਿਹਾ ਵੀ ਘਰ ਲਏ ਨਹੀਂ ਜਾਂਦੇ ਲੋਕਾਂ ਤੋਂ। ਹੁਣ ਇਸ ਵੇਲੇ ਕਿਉਂਕਿ ਇੰਟਰਸਟ ਰੇਟ ਘਟੇ ਆ ਦੋ ਵਾਰੀ ਤੇ ਅੰਦਾਜ਼ਾ ਇਹ ਆ ਵੀ ਦੋ ਵਾਰੀ ਹੋਰ ਘਟਣੇ ਆ, ਤੇ ਹੁਣ ਹੋ ਸਕਦਾ ਕਹਿੰਦੇ ਅੱਧਾ ਪਰਸੈਂਟ ਦਾ ਕੱਟ ਆਵੇ ਸਿੱਧਾ ਜਿਹੜਾ ਅਕਤੂਬਰ ਚ ਆ ਰਿਹਾ। ਜੇ ਅਕਤੂਬਰ ਚ ਨਹੀਂ ਤਾਂ ਦਸੰਬਰ ਦੇ ਵਿੱਚ ਮੀਟਿੰਗ ਜਿਹੜੀ ਹੈਗੀ ਉਹਦੇ 'ਚ ਤੇ ਪੱਕਾ ਹੀ ਹੋਊਗਾ। ਕਾਰਨ ਅਸਲ ਦੇ ਵਿੱਚ ਇਹ ਆ, ਸਰਕਾਰਾਂ ਚਾਹੁੰਦੀਆਂ ਇਕਨੋਮੀ ਹਿੱਲੇ, ਹਿਲਜੁਲ ਨਹੀਂ ਹੋ ਰਹੀ, ਬਿਲਕੁਲ ਇਕਨੋਮੀ ਖੜੀ ਆ, ਕਿਤੇ ਕੋਈ ਪੈਸਾ ਧੇਲਾ ਨਹੀਂ ਖਰਚ ਰਿਹਾ, ਮਤਲਬ ਐਕਟੀਵਿਟੀ ਹੋ ਹੀ ਨਹੀਂ ਰਹੀ। ਐਕਟੀਵਿਟੀ ਹੋ ਹੀ ਨਹੀਂ ਰਹੀ, ਹੋਊਗੀ ਕਿੱਥੋਂ, ਕਿਉਂਕਿ ਪੈਸਾ ਧੇਲਾ ਹੈ ਨਹੀਂ। ਹਾਊਸਿੰਗ ਇੱਕ ਵੱਡਾ ਪਾਰਟ ਆ ਇਕਨੋਮੀ ਦਾ। ਜੇ ਘਰ ਵਿਕਣਗੇ ਵਿਕਣਗੇ ਤਾਂ ਮਤਲਬ ਲੋਕ ਰਹਿਣਗੇ, ਇੱਕ ਕੋਈ ਟ੍ਰਾਂਜੈਕਸ਼ਨ ਹੋਊਗੀ, ਕੋਈ ਅਗਾਂਹ ਨਵੇਂ ਘਰ ਬਣਨਗੇ, ਕੁਛ ਨਾ ਕੁਛ ਕੰਮ ਕਾਰ ਚੱਲਣਗੇ। ਇਹ ਸਾਰੇ ਕੁਛ ਦੇ ਲਈ ਘਰਾਂ ਦਾ ਵਿਕਣਾ ਜਾਂ ਅਫੋਰਡੇਬਲ ਹੋਣਾ ਬਹੁਤ ਜ਼ਰੂਰੀ ਹੈ। ਅਫੋਰਡੇਬਲ ਕਿੱਥੋਂ ਹੋਣਗੇ? ਲੋਕ ਤਾਂ ਲੈ ਹੀ ਨਹੀਂ ਸਕਦੇ ਘਰ, ਲੋਕਾਂ ਦੀ ਵਿੱਤ ਤੋਂ ਬਾਹਰ ਹੋਏ ਆ। ਉਹਦੇ ਲਈ ਹੁਣ ਸਰਕਾਰ ਕੀ ਕਰ ਰਹੀ ਹੈ ਕਿ ਜਿਹੜੇ ਫਸਟ ਟਾਈਮ ਹੋਮ ਬਾਇਰ ਆ ਉਹਨਾਂ ਦੇ ਲਈ ਇੱਕ ਇਹ ਪਲਾਨ ਲੈ ਕੇ ਆਏ ਆ। ਉਹ ਪਲਾਨ ਇਹ ਆ ਕਿ ਇਹਦੇ ਨਾਲ ਜਿਹੜੀ middle class first time home buyer ਆ ਉਹਨਾਂ ਨੂੰ ਹਾਊਸਿੰਗ ਮਾਰਕੀਟ ਦੇ ਵਿੱਚ ਐਂਟਰ ਕਰਨ ਦੇ ਵਿੱਚ ਮਦਦ ਮਿਲੂਗੀ। ਸਰਕਾਰ ਦੀ ਜਿਹੜੀ ਫਾਈਨੈਂਸਿੰਗ ਹੋਊਗੀ ਇਹਦੇ ਵਿੱਚ, ਉਹ ਇਹ ਕਹਿੰਦੇ ਆ, ਇਹਨੂੰ ਹੋਮ ਫਾਰ ਪੀਪਲ ਕਿਹਾ ਜਾ ਰਿਹਾ ਇਸ ਜਿਹੜਾ ਪਲਾਨ ਆ ਇਹਨੂੰ। ਇਹ ਅਸਲ ਦੇ ਵਿੱਚ ਚਾਲੀ ਪਰਸੈਂਟ ਫਾਈਨੈਂਸ ਕਰੂਗੀ ਹੋਮ ਪ੍ਰਾਈਸ ਦਾ, ਤੇ ਟੋਟਲ ਜਿਹੜਾ ਇੱਕ ਪੁਆਇੰਟ ਦੋ ਨੌਂ ਬਿਲੀਅਨ ਪਰ ਈਅਰ ਇਹਨਾਂ ਨੇ ਸਰਕਾਰ ਨੇ ਦੇਣਾ ਹੈ। ਅਫੋਰਡੇਬਲ ਹੋਮ ਦਾ ਮਤਲਬ ਕੀ ਆ ਕਿ ਫਾਈਨੈਂਸਿੰਗ ਦੇ ਨਾਲ ਪੱਚੀ ਹਜ਼ਾਰ ਨਵੇਂ ਘਰ ਜਿਹੜੇ ਜਿਹੜੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਹੈਗੇ ਆ, ਉਹ ਚਾਲੀ ਪਰਸੈਂਟ ਬਿਲੋ ਮਾਰਕੀਟ ਤੋਂ ਦੱਸੇ ਗਏ ਆ, ਤੇ ਜਿਹੜੇ ਜ਼ਿਆਦਾ ਅਫੋਰਡੇਬਲ ਬਾਇਰਸ ਦੇ ਨਾਲ ਹੀ ਹੋਣਗੇ। ਸਰਕਾਰ ਕੀ ਕਹਿ ਰਹੀ ਹੈ ਇਸ ਸਾਰੇ ਕੁਝ ਦੇ ਵਿੱਚ, ਜਾਂ ਕਰਨਾ ਕੀ ਚਾਹੁੰਦੇ ਆ ਕਿ ਜਿਹੜੀ ਪਾਰਟਨਰਸ਼ਿਪ ਹੋਊਗੀ ਡਿਵੈਲਪਮੈਂਟ ਦੇ ਵਿੱਚ, ਸਰਕਾਰ ਜਿਹੜੀ ਆ ਉਹ ਕੰਮ ਕਰ ਰਹੀ ਹੈ ਜਿਹੜੀ ਨਾਨ ਪ੍ਰੋਫਿਟਸ ਦੇ ਨਾਲ ਜਾਂ ਲੋਕਲ ਸਰਕਾਰਾਂ ਦੇ ਨਾਲ ਜਾਂ ਫਸਟ ਨੇਸ਼ਨਸ ਦੇ ਨਾਲ ਲੈਂਡ ਲੱਭਣ ਦੇ ਲਈ ਤੇ ਨਵੇਂ ਘਰ ਡਿਵੈਲਪ ਕਰਨ ਦੇ ਲਈ। ਜਿਹੜੀ ਬਾਇਰਸ ਦੇ ਲਈ ਪੇਮੈਂਟ ਆ ਲੋਅਰ ਹੋਊਗੀ, ਬਾਇਰ ਨੂੰ ਸਿਰਫ ਸੱਠ ਪਰਸੈਂਟ ਪੇ ਕਰਨਾ ਪਊਗਾ ਘਰ ਦਾ ਪ੍ਰਾਈਸ, ਜਿਹਦਾ ਮਤਲਬ ਇਹ ਆ ਕਿ ਮੰਥਲੀ ਪੇਮੈਂਟ ਘੱਟ ਹੋਊਗੀ ਤੇ ਡਾਊਨ ਪੇਮੈਂਟ ਵੀ ਘੱਟ ਦੇਣੀ ਪਊਗੀ। ਦੂਜੇ ਸ਼ਬਦਾਂ ਦੇ ਵਿੱਚ ਜੇ ਲੱਖ ਡਾਲਰ ਦਾ, ਦਸ ਲੱਖ ਡਾਲਰ ਦਾ ਘਰ ਆ, ਇੱਕ ਮਿਲੀਅਨ ਡਾਲਰ ਦਾ ਘਰ ਆ, ਤੇ ਤੁਸੀਂ ਜਿਹੜਾ ਫਸਟ ਟਾਈਮ ਹੋਮ ਬਾਇਰ ਆ ਉਹਨੇ ਸਿਰਫ ਛੇ ਲੱਖ ਡਾਲਰ ਦਾ ਘਰ ਲੈਣਾ, ਉਹਦੇ ਲਈ ਛੇ ਲੱਖ ਡਾਲਰ ਆ। ਹੈ ਤੇ ਘਰ ਦਸ ਲੱਖ ਦਾ ਹੀ ਆ, ਉਹ ਮਿਲੀਅਨ ਦਾ ਹੀ ਆ, ਪਰ ਉਹਨੇ ਜਿਹੜੀ ਪੇਮੈਂਟ ਦੇਣੀ ਆ ਜਾਂ ਉਹਨੇ ਫਾਈਨੈਂਸਿੰਗ ਕਰਾਉਣੀ ਆ ਜਾਂ ਜਿਹੜੀ ਮੌਰਗੇਜ ਲੈਣੀ ਆ, ਉਹ ਸਿਰਫ ਸੱਠ ਪਰਸੈਂਟ ਦੀ, ਜਾਣੀ ਕਿ ਛੇ ਲੱਖ ਦੀ ਹੀ ਲੈਣੀ ਆ। ਘਰ ਤੁਹਾਡਾ ਆ, ਦਸ ਲੱਖ ਦਾ ਆ, ਮਾਰਕੀਟ ਦੇ ਵਿੱਚ ਲੱਗਾ ਆ, ਖਰੀਦਿਆ ਜਾ ਰਿਹਾ, ਤੁਸੀਂ ਛੇ ਲੱਖ ਦੀ ਮੌਰਗੇਜ ਕਰਾਓਗੇ। ਛੇ ਲੱਖ ਦਾ ਮਤਲਬ ਡਾਊਨ ਪੇਮੈਂਟ ਵੀ ਘੱਟ ਆ, ਤੁਹਾਡੀ ਜਿਹੜੀ ਮੌਰਗੇਜ ਮੰਥਲੀ ਹੋਣੀ ਆ ਪੇਮੈਂਟ ਵੀ ਘੱਟ ਬਣਨੀ ਆ। ਜਿਹੜਾ ਬਾਕੀ ਚਾਲੀ ਪਰਸੈਂਟ ਆ ਉਹ ਸਰਕਾਰ ਦੇਊਗੀ।
ਸਰਕਾਰ ਚਾਲੀ ਪਰਸੈਂਟ ਦੀ ਫਾਈਨੈਂਸਿੰਗ ਕਰੂਗੀ, ਸਰਕਾਰ ਹੀ ਚਾਲੀ ਪਰਸੈਂਟ ਦੀ ਕਿਸ਼ਤ ਦਊਗੀ, ਸਰਕਾਰ ਹੀ ਚਾਲੀ ਪਰਸੈਂਟ ਦੀ ਡਾਊਨ ਪੇਮੈਂਟ ਦਊਗੀ। ਤੇ ਜਦੋਂ ਤੁਸੀਂ ਘਰ ਵੇਚਣਾ ਆ, ਉਹਦੇ ਵਿੱਚੋਂ ਫਿਰ ਉਸ ਹਿਸਾਬ ਨਾਲ ਜਿੰਨਾ ਪ੍ਰੋਫਿਟ ਆ ਸਰਕਾਰ ਦਾ ਸਰਕਾਰ ਨੂੰ, ਤੁਹਾਡਾ ਤੁਹਾਨੂੰ, ਤੇ ਜਾਂ ਤੁਸੀਂ ਪੱਚੀ ਸਾਲ ਤੋਂ ਬਾਅਦ ਉਹਦਾ ਜੋ ਕੁਝ ਕਰਦੇ। ਮਤਲਬ ਇਸ ਤਰੀਕੇ ਨਾਲ ਨਿਯਮ ਬਣਾਏ ਜਾ ਰਹੇ ਆ। ਫਸਟ ਟਾਈਮ ਹੋਮ ਬਾਇਰ ਲਈ ਬਹੁਤ ਸੌਖਾ ਆ ਵੀ ਜੇ ਉਹ ਮਤਲਬ ਚਾਲੀ ਪਰਸੈਂਟ ਸਰਕਾਰ ਦੇਣ ਨੂੰ ਤਿਆਰ ਆ ਤੇ ਉਹਨਾਂ ਨੂੰ ਹੋਰ ਕੀ ਚਾਹੀਦਾ? ਪਰ ਉਹ ਵੀ ਕੁਦਰਤੀ ਤੌਰ ਦੇ ਉੱਤੇ ਉਸ ਘਰ ਦੇ ਵਿੱਚ ਸਰਕਾਰ ਦਾ ਹਿੱਸਾ ਵੀ ਹੋਊਗਾ। ਜਦੋਂ ਤੁਸੀਂ ਉਹਨੂੰ ਵੇਚਦੇ ਆ, ਰਹਿ ਸਕਦੇ ਆ, ਪੇਮੈਂਟ ਦੇ ਸਕਦੇ ਆ, ਥੋੜ੍ਹੀ ਦੇ ਸਕਦੇ ਆ, ਬਾਕੀ ਉਧਰੋਂ ਆਈ ਜਾਣੀ ਆ। ਪਰ ਜਦੋਂ ਤੁਸੀਂ ਉਹਦਾ ਵੇਚਣਾ ਹੈ ਤਾਂ ਫਿਰ ਪ੍ਰੋਫਿਟ ਸਰਕਾਰ ਦਾ ਚਾਲੀ ਪਰਸੈਂਟ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਆ, ਉਹ ਉਧਰ ਜਾਊਗਾ। ਜੇ ਕੋਈ ਜਦੋਂ ਤੁਸੀਂ ਉਹਨੂੰ ਵੇਚਦੇ ਆ, ਉਹਨਾਂ ਨੂੰ ਦੇ ਦਿਓ, ਰੀਪੇ ਕਰ ਦਿਓ ਸਰਕਾਰ ਨੂੰ, ਤੇ ਜਾਂ ਜਿੰਨਾ ਉਹਦੇ ਵਿੱਚ ਕੋਈ ਹੋਮ ਵੈਲਿਊ ਵੱਧ ਗਈ ਆ, ਉਹਦਾ ਚਾਲੀ ਪਰਸੈਂਟ ਉਧਰਲੇ ਪਾਸੇ ਚਲੇ ਜਾਊਗਾ। ਸੋ ਇਹ ਲੋਨ ਆ, ਗ੍ਰਾਂਟ ਨਹੀਂ ਆ। ਡੇਵਿਡ ਈਬੀ ਨੇ ਇਹ ਵੀ ਕਿਹਾ ਆ ਕਿ ਇਹ ਲੋਨ ਦਾ ਮਤਲਬ ਇਹ ਆ ਕਿ ਬਾਇਰ ਜਿਹੜਾ ਆ ਇੰਟਰਸਟ ਦਊਗਾ ਸਰਕਾਰ ਦੀ ਫਾਈਨੈਂਸਿੰਗ ਦੇ ਉੱਤੇ, ਬਿਲਕੁਲ ਉਸੇ ਤਰ੍ਹਾਂ ਜਿਸ ਤਰੀਕੇ ਨਾਲ ਉਹ ਰੈਗੂਲਰ ਲੋਨ ਦੇ ਉੱਤੇ ਦਿੰਦਾ ਆ। ਕੰਸਰਨ ਜਿਹੜਾ ਫੋਕਸ ਦੇ ਬਾਰੇ ਆ, ਕੁਛ ਜਿਹੜੇ ਐਕਸਪਰਟ ਇਸ ਗੱਲ ਦੇ ਉੱਤੇ ਸਵਾਲ ਚੁੱਕ ਰਹੇ ਆ ਕਿ ਫੋਕਸ ਜਿਹੜਾ ਕਿੱਥੇ ਹੁੰਦਾ ਆ, ਕਿ ਮੇਨਲੀ ਜਿਹੜਾ ਟਾਰਗੇਟ ਹਾਊਸ ਹੋਲਡਸ ਆ ਜਿਹੜੇ ਓਵਰ ਹੰਡਰਡ ਥਾਊਜ਼ੈਂਡ ਅਰਨ ਕਰਦੇ ਆ ਤੇ ਜਾਂ ਕਈ ਰੈਂਟਰ ਜਿਹੜੇ ਹੈਗੇ ਆ, ਲੋ ਇਨਕਮ ਫੈਮਲੀਜ਼ ਵਾਲੇ ਹੈਗੇ ਆ, ਉਹ ਹਜੇ ਵੀ ਸਟਰਗਲ ਕਰਦੇ ਰਹਿ ਜਾਣਗੇ। ਮਤਲਬ ਘਰ ਖਰੀਦਣਾ ਤੇ ਘੱਟੋ ਘੱਟ ਲੱਖ ਡਾਲਰ ਤੇ ਸਾਲ ਦੀ ਆਮਦਨ ਚਾਹੀਦੀ ਆ, ਫਿਰ ਥੋੜ੍ਹੇ ਵਾਲਿਆਂ ਦਾ ਕੀ ਬਣੂਗਾ? ਜਿਹੜੀ ਕੰਪੈਰੀਜ਼ਨ ਆ ਦੂਜੀਆਂ ਧਿਰਾਂ ਦੇ ਨਾਲ ਜਾਂ ਦੂਜੀਆਂ ਥਾਵਾਂ ਦੇ ਨਾਲ, ਜਿਹੜੀ ਕੰਜ਼ਰਵੇਟਿਵ ਪਾਰਟੀ ਦਾ ਪ੍ਰੋਮਿਸ ਦੇਖਿਆ ਜਾਵੇ ਤਾਂ ਟੈਕਸ ਰਿਬੇਟ ਜਿਹੜੀ ਆ ਉਹ ਦੋਵਾਂ ਹੋਮ ਓਨਰਸ ਦੇ ਲਈ ਤੇ ਰੈਂਟਰਸ ਦੇ ਲਈ ਵੀ, ਜਿਹੜੀ ਗ੍ਰੀਨ ਪਾਰਟੀ ਆ ਉਹ ਨਿਸ਼ਾਨਾ ਕਰ ਲਈ ਆ ਕਿ ਜਿਹੜਾ ਕਾਰਬਨ ਪ੍ਰਾਈਸਿੰਗ ਆ ਤੇ ਰੈਜ਼ੀਡੈਂਟਸ ਦੇ ਲਈ ਜਿਹੜੇ ਰਿਬੇਟਸ ਆ ਉਹ ਜ਼ਿਆਦਾ ਹੋ ਸਕਣ। ਹੁਣ ਕਿਉਂਕਿ ਪ੍ਰੋਵਿੰਸ਼ੀਅਲ ਇਲੈਕਸ਼ਨ ਨੇੜੇ ਆ ਰਹੀ ਹੈ ਅਕਤੂਬਰ ਉੱਨੀ ਨੂੰ, ਵੱਖ-ਵੱਖ ਪਾਰਟੀਆਂ ਜਿਹੜੀਆਂ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰ ਰਹੀਆਂ ਹਾਊਸਿੰਗ, ਹੈਲਥ ਕੇਅਰ ਤੇ ਜਿਹੜੇ ਇਹਨਾਂ ਨੂੰ ਐਡਰੈਸ ਕਰਨ ਦੇ ਲਈ। ਪਤਾ ਨਹੀਂ ਕਿਹਦੀ ਗੱਲਬਾਤ ਹੋਣੀ ਆ ਤੇ ਕਿਹਦੇ ਹੱਕ ਵਿੱਚ ਇਹ ਜਾਣਾ ਆ। ਨਿਊ ਡੈਮੋਕ੍ਰੈਟ ਲੀਡਰ ਡੇਵਿਡ ਈਬੀ ਉਹ ਕਹਿੰਦੇ ਆ ਕਿ ਅਸੀਂ ਹੋਰ middle class first time home buyer ਦੀ ਮਦਦ ਕਰ ਰਹੇ ਆ ਤਾਂ ਕਿ ਹਾਊਸਿੰਗ ਮਾਰਕੀਟ ਦੇ ਵਿੱਚ ਆ ਸਕਣ, ਤੇ ਪਲਾਨ ਕਰ ਰਹੇ ਆ ਕਿ ਪ੍ਰੋਵਿੰਸ ਨੂੰ ਕਿ ਉਹ ਪ੍ਰੋਵਿੰਸ ਜਿਹੜਾ ਆ ਚਾਲੀ ਪਰਸੈਂਟ ਪ੍ਰਾਈਸ ਨੂੰ ਫਾਈਨੈਂਸ ਕਰੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।